ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਸਵੇਰੇ ਸਵੇਰੇ ਚਿੱਟੂ ਨੂੰ ਦੁੱਧ ਪਾ ਕੇ, ਚਿੱਟੂ 7 ਵਜੇ ਨੂੰ ਆ ਕੇ ਗੇਟਾਂ ਦੇ ਬਾਹਰ ਖੜ੍ਹ ਜਾਂਦਾ। ਇਹਦੀ ਦਰੀ ਵੀ ਰੱਖੀ ਹੋਈ ਆ, ਇੱਥੇ ਬਹਿ ਜਾਂਦਾ। ਤੇ ਇਹਨੂੰ ਦੁੱਧ ਪਾ ਕੇ ਤੇ ਆਪਣਾ ਦੁੱਧ ਆ ਪਿਆ ਜੀ। ਹੁਣ ਚੱਲਣ ਨੂੰ ਤਿਆਰ ਆ ਆਪਾਂ ਦੁੱਧ ਪਾ ਕੇ ਆਉਣ ਨੂੰ। ਤੇ ਢੱਕਣ ਮੇਰਾ ਐਸਾ ਵੈਸਾ ਹੀ ਆ ਭਾਈ, ਇੱਕ ਸਾਈਡ ਵੱਢੀ ਹੋਈ ਆ, ਕਿਉਂਕਿ ਉਹ ਸਟੈਂਡ ਜਿਹੇ 'ਚ ਫਸਦਾ ਸੀਗਾ ਜਿਹੜਾ ਪਿੱਛੇ ਸਟੈਂਡ ਲੱਗਿਆ ਹੁੰਦਾ, ਤੇ ਆਹ ਇਹਦੇ 'ਚ ਫਸਦਾ ਸੀ, ਮੈਂ ਢੱਕਣ ਹੀ ਲਾਹ ਤਾ ਉਹਨਾਂ। ਤੇ ਉਦੋਂ ਬਾਅਦ ਆਪਣਾ ਚੱਕੀ ਛੋਟੀ ਕੈਨੀ ਤੇ ਚੱਲ ਪਏ ਆਪਾਂ ਦੁੱਧ ਪਾਉਣ ਨੂੰ। ਤੇ ਰੈਡੀ ਆ ਆਪਣਾ ਰਾਜਦੂਤ, ਨਾਲ ਬਹੀ ਖਾਤੇ ਵਾਲਾ ਝੋਲਾ, ਤੇ ਆਪਾਂ ਤੁਰ ਪੈਣਾ ਹੁਣ ਦੁੱਧ ਪਾਉਣ। ਚਿੱਟੂ ਹੁਣ ਅੰਦਰ ਜਾਣ ਦੀ ਝਾਕ 'ਚ ਆ ਦੁੱਧ ਆਪਦਾ ਪੀ ਕੇ। ਇਹ ਡੇਲੀ ਇੱਥੇ ਬੈਠਾ ਹੁੰਦਾ ਆਪਣੇ ਬਾਹਰ ਇਹ, ਤੇ ਹੁਣ ਤਾਂ ਪੱਕਾ ਹੀ ਰਹਿਣ ਲੱਗ ਗਿਆ ਆਪਣੇ ਨਾਲ। ਤੇ ਆਪਾਂ ਪਹਿਲੇ ਘਰ ਤੋਂ ਕਰਤਾ ਦੁੱਧ ਪਾਉਣਾ ਸ਼ੁਰੂ। ਸਹੀ ਆਪਾਂ 7:05 ਤੇ, 7:10 ਤੇ, ਤੇ 7 ਵਜੇ, ਬਸ ਤਿੰਨ ਟਾਈਮ ਆਪਣੇ, ਇੰਨੇ ਇੰਨੇ ਟਾਈਮ 'ਚ ਤੁਰ ਪੈਣਾ ਹੁੰਦਾ ਵਾ ਦੁੱਧ ਪਾਉਣ। ਚਿੱਟੂ ਹੁਣ ਬੈਠਾ ਝਾਕਦਾ ਵੀ ਹੁਣ ਮੈਂ ਨਾਲ ਜਾਣਾ। ਇਹ ਪਹਿਲੇ ਦੋ ਕੁ ਘਰ ਤਾਂ ਨਾਲ ਹੀ ਰਹਿੰਦਾ, ਤੇ ਫਿਰ ਮੈਂ ਇਹਨੂੰ ਝਟਕ ਝੁਟਕ ਕੇ ਭਜਾ ਦਿੰਦਾ ਹੁੰਦਾ, ਫਿਰ ਚਲਿਆ ਜਾਂਦਾ। ਤੇ ਬਾਕੀ ਮਿੱਤਰੋ, ਜੇ ਆਏਂ ਆ ਵੀ ਜਿੰਨਾ ਆਪ ਕੰਮ ਕਰ ਲਓਗੇ ਉਨਾ ਵਧੀਆ ਹੀ ਆ ਬਾਈ। ਡੇਅਰੀਆਂ 'ਚ ਕੁਛ ਨਹੀਂ ਬਚਦਾ ਹੈਗਾ। ਬਹੁਤ ਬਾਈਆਂ ਦੇ ਕਮੈਂਟ ਆਉਂਦੇ ਆ, ਬਚਦਾ ਨਹੀਂ ਫਲਾਨਾ ਧਮਕਾ, ਹੈ ਨਾ, ਵੀ ਆਏਂ ਆ, ਫੀਡ ਦੇ ਬਰੋਬਰ ਹੀ ਖਰਚਾ ਵਾ। ਆਪਾਂ ਨੂੰ ਬਾਈ ਤਾਂ ਬਚਦਾ ਵਾ, ਆਪਣਾ 45 ਰੁਪਈਏ ਲੱਗਿਆ ਹੋਇਆ ਦੁੱਧ, ਘਰੋਂ ਘਰੀ ਪਾ ਦਈਦਾ। 40-45 ਮਿੰਟ ਦਾ ਕੰਮ ਆ ਸਵੇਰੇ ਸਵੇਰੇ, ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਜੇ ਆਪ ਵੀ ਜਾ ਕੇ ਪਾ ਆਇਆ ਕਰੋਗੇ, ਹੈ ਨਾ। ਉਹ ਤੁਹਾਨੂੰ ਘਰ ਦੇਖਣੇ ਪੈਣੇ ਆ ਇੱਕ ਵਾਰ ਤਾਂ, ਤੇ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਵੀ ਜੇ ਆਪਾਂ ਪਾ ਕੇ ਆਉਣਾ ਤਾਂ ਬਹੁਤ ਆਪਣਾ ਘਟਾਅ ਵਾ ਇਹਦੇ 'ਚ, ਜਾਂ ਵੀ ਜਾ ਨਹੀਂ ਹੁੰਦਾ, ਹੈ ਨਾ। ਤੇ ਜੇ ਆਪਾਂ ਸੁੱਖ ਭਾਲਦੇ ਹਾਂ ਬਾਈ, ਫਿਰ ਇੱਕ ਚੀਜ਼ ਹੀ ਮਿਲਦੀ ਹੁੰਦੀ ਆ, ਜਾਂ ਤਾਂ ਫਿਰ ਸੁੱਖ ਹੀ ਲੱਭੂ ਜਾਂ ਪੈਸੇ ਮਿਲਣਗੇ। ਸੁੱਖ ਇਹ ਆ ਵੀ ਚੱਕਿਆ ਚੱਕ ਕੇ ਡੇਅਰੀ ਪਾ ਕੇ ਆਰਾਮ ਨਾਲ ਵਿਹਲੇ ਹੋ ਗਏ, ਹੈ ਨਾ। ਇਹ ਐਂ ਆ ਵੀ ਘਰੋਂ ਘਰੀ ਪਾਉਣਾ ਪੈਂਦਾ ਵਾ। ਆਪਾਂ ਤਾਂ ਇਹ ਸਟੈਂਡ ਲਵਾਇਆ ਹੋਇਆ ਮੋਟਰਸਾਈਕਲ 'ਤੇ, ਬਸ ਭਰਾ ਪਾ ਕੇ ਸਵੇਰੇ ਸਵੇਰੇ ਵੱਧ ਤੋਂ ਵੱਧ ਅੱਧਾ ਘੰਟਾ 40 ਮਿੰਟ 'ਚ ਵਿਹਲੇ ਹੋ ਜਾਈਦਾ। ਇੰਨਾ ਹੀ ਆਪਾਂ ਨੂੰ ਸ਼ਾਮ ਨੂੰ ਟਾਈਮ ਲੱਗਦਾ ਵਾ। ਤੇ ਹੁਣ ਕਈ ਘਰ ਸੀਗੇ ਵਿੱਚ, ਤੇ ਸਵੇਰ ਵਾਲੇ ਟਾਈਮ 'ਚ ਆਪਣੇ ਕੋਲੇ ਹੈਗੇ ਆ, ਮੈਨੂੰ ਲੱਗਦਾ ਘੱਟੋ ਘੱਟ ਹੈਗੇ ਆ 13-14 ਘਰ ਨੇ ਸਵੇਰ ਵਾਲੇ ਟਾਈਮ 'ਚ, ਤੇ ਬਾਕੀ ਸ਼ਾਮ ਵਾਲੇ ਟਾਈਮ 'ਚ ਨੇ। ਕਰੈਕਟ ਕੱਲ੍ਹ ਨੂੰ ਦੱਸ ਦੂੰ ਤੁਹਾਨੂੰ ਵੀ ਆਪਣੇ ਕੋਲ ਟੋਟਲ ਘਰ ਕਿੰਨੇ ਆ। ਤੇ ਲਾਸਟ ਸਟਾਪ ਚੰਨੀ ਬਾਈ ਕੋਲੇ। ਬਾਈ ਪੂਰਾ ਦਿਲਦਾਰ ਬੰਦਾ ਆਪਣਾ ਆੜੀ ਆ। ਇੱਧਰਲੇ ਏਰੀਏ 'ਚ, ਯਾਨੀ ਕਿ ਬਾਹਰ-ਬਾਹਰ ਪਿੰਡ ਦੇ ਚੰਨੀ ਬਾਈ ਕੋਲੋਂ ਆਪਾਂ ਦੁੱਧ ਪਾਉਣਾ ਸ਼ੁਰੂ ਕੀਤਾ ਸੀ, ਤੇ ਕਾਫੀ ਘਰ ਹੁਣ ਤਾਂ ਲੱਗ ਗਏ ਇੱਧਰਲੀ ਸਾਈਡ। ਤੇ ਬਾਕੀ ਹੁਣ ਆਪਾਂ ਆ ਗਏ ਘਰੇ, ਨਿਬੇੜਾ ਹੋ ਗਿਆ ਕੰਮ ਦਾ ਇੰਨੇ ਟਾਈਮ 'ਚ ਹੀ। ਕੈਨੀ ਦਾ ਢੱਕਣ ਬੁੜਕ ਗਿਆ ਤੇ ਚੱਕਿਆ ਚੱਕ ਕੇ ਉਹਦੇ ਉੱਤੇ। ਤੇ ਇੰਨਾ ਹੀ ਕੰਮ ਹੁੰਦਾ ਭਰਾ ਮੇਰਿਓ। ਅੱਜ ਮਿੰਨੀ ਵਲੋਗ ਬਣਾਇਆ ਸੀ, ਉੱਦਾਂ ਹੀ ਬਸ ਸਵੇਰੇ ਸਵੇਰੇ ਜੀਅ ਕਰਿਆ ਤੇ ਪਹੁੰਚ ਗਏ ਘਰੇ। ਤੇ ਆਉਣ ਸਾਰ ਹੀ ਪਸ਼ੂਆਂ 'ਚ ਗੇੜਾ ਮਾਰਿਆ ਤੇ ਦੇਖਿਆ ਵੀ ਸਾਰੀਆਂ ਬੈਠੀਆਂ ਨੇ ਆਰਾਮ ਨਾਲ ਖਾ ਪੀ ਕੇ। ਤੇ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।